ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਵੀਰਵਾਰ ਦੀ ਸ਼ਾਮ ਨੂੰ ਹੋਈ ਬਾਰਿਸ਼ ਕਾਰਨ ਗੁਰੂ ਅਰਜਨ ਦੇਵ ਕਲੋਨੀ ਦੇ ਛੱਪੜ ਦਾ ਰੂਪ ਧਾਰਨ ਕਰ ਗਈ ਹੈ। ਇਸ ਦੌਰਾਨ ਸ੍ਰੀ ਗੁਰੂ ਅਰਜਨ ਦੇਵ ਕਲੋਨੀ ਦੇ ਵਸਨੀਕਾਂ ਨੇ ਆਪਣੀ ਸਥਿਤੀ ਦੇ ਜੀਵਨ ਸ਼ੈਲੀ ਬਾਰੇ ਦੱਸਿਆ। ਉਹਨਾਂ ਨੇ ਕਿਹਾ ਕਿ ਸੰਬੰਧਿਤ ਵਿਭਾਗ ਵੱਲੋਂ ਉਹਨਾਂ ਦੀ ਕਲੋਨੀ ਵਿੱਚ ਸੀਵਰੇਜ ਪਾਇਆ ਇੱਕ ਸਾਲ ਤੋਂ ਵੱਧ ਸਮੇਂ ਹੋ ਚੁੱਕਿਆ ਹੈ, ਪਰ ਉਸ ਤੋਂ ਬਾਅਦ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜਾ ਆ ਰਿਹਾ ਨਜ਼ਰ ਪਾਣੀ ਤੇ ਹੁਣ ਤੱਕ ਮੀਂਹ ਤੋਂ ਬਾਅਦ ਉੱਤੇ ਸਿਰਫ ਚਿੱਕੜ ਹੈ, ਜਿਸ ਕਾਰਨ ਬਜ਼ੁਰਗਾਂ ਦੇ ਬੱਚਿਆਂ ਨੂੰ ਨਿਕਲਣਾ ਬਹੁਤ ਮੁਸ਼ਕਲ ਆ ਰਹੀ ਹੈ। ਉਹਨਾਂ ਨੇ ਦੱਸਿਆ ਕਿ ਸਥਾਨਕ ਪ੍ਰਸ਼ਾਸਨ ਨੇ ਕਲੋਨੀ 'ਚ ਪਾਣੀ ਦੀ ਸਪਲਾਈ ਦੇ ਪਾਈਪ ਵਿਛਾਉਣ ਦਾ ਕੰਮ ਸ਼ੁਰੂ ਕੀਤਾ ਸੀ, ਪਰ ਕਲੋਨੀ ਦੇ ਲਗਭਗ ਪੰਜ ਸੱਤ ਲੋਕ ਮਾਣਯੋਗ ਅਦਾਲਤ 'ਚ ਪਹੁੰਚ ਕਰਕੇ ਪਾਈਪਲਾਈਨ ਵਿਛਾਉਣ ਦਾ ਤਰੀਕੇ ਨੂੰ ਗਲਤ ਸੀ। ਜਦੋਂ ਉਹਨਾਂ ਨੇ ਪੰਜਾਹ ਤੋਂ ਵੱਧ ਘਰ ਪ੍ਰਸ਼ਾਸਨ ਵੱਲੋਂ ਕੀਤੇ ਗਏ ਕੰਮ ਤੋਂ ਸੰਤੁਸ਼ਟ ਹਨ। ਉਹਨਾਂ ਨੇ ਪ੍ਰਸ਼ਾਸਨ ਤੋਂ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਬੇਨਤੀ ਕੀਤੀ ਕਿ ਕਲੋਨੀਆਂ ਦੇ ਇਸ ਮੁੱਦੇ ਨੂੰ ਜਲਦੀ ਤੋਂ ਠੋਸ ਹੱਲ ਕੀਤੇ ਜਾਣ ਅਤੇ ਸ਼ਾਂਤੀਪੂਰਨ ਬਤੀਤ ਜੀਵਨ ਬਤੀਤ ਕਰ ਸਕੇ ਅਤੇ ਗੰਭੀਰ ਬਿਮਾਰੀ ਨਾ ਰੂਪ ਧਾਰਨ ਕਰ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਔਰਤਾਂ ਲੇਡੀਜ਼ ਵੱਲੋਂ ਕਿਵੇਂ ਲੰਘਣਾ ਔਖਾ ਹੋਇਆ ਪਿਆ, ਚਿੱਕੜ ਦੇ ਵਿੱਚ ਸਭ ਤੋਂ ਵੱਧ ਔਖਾ ਹੈ ਤੇ ਇਸ ਮੌਕੇ ਤੇ ਕਲੋਨੀਆਂ ਵਾਸੀ, ਮੁਹੱਲੇ ਵਾਸੀ ਇਕੱਠੇ ਹੋਏ ਹੋਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਨਜ਼ਰ ਕਹਿੰਦੇ ਨਜ਼ਰ ਆਏ ਕਲੋਨੀ ਵਾਸੀ, ਕਿਉਂਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਬਣਿਆ ਹੋਇਆ ਛੱਪੜ ਦੇ ਦ੍ਰਿਸ਼।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਸਰਜੀਤ ਕੌਰ।
ਕੀ ਅਹ, ਇਹ ਬਰਸਾਤ ਹੋਈ ਜੀ, ਉਹਦੇ ਨਾਲ ਤੁਹਾਨੂੰ ਕੀ ਸਮੱਸਿਆ ਆਈ?
ਸਾਨੂੰ ਜੀ ਪੰਜ ਚਾਰ ਘਰਾਂ ਨੇ ਪਰੇਸ਼ਾਨ ਕਰ ਰੱਖਿਆ। ਸਾਡੇ ਇਹ ਨਹੀਂ ਬਣਨ ਦਿੰਦੇ ਹੈਗੀ ਸੜਕ। ਇਹ ਮੁੰਡਾ ਗਿਰ ਵੀ ਗਿਆ, ਲੱਤ ਅੱਗੇ ਮੇਰੀ ਟੁੱਟੀ ਪਈ ਆ, ਸਵੇਰੇ ਮੈਂ ਗਿਰ ਗਈ। ਹੁਣ ਕਰੀਏ ਕਿਆ ਜੀ, ਅਸੀਂ ਕਿੱਥੇ ਜਾਈਏ ਹੁਣ? ਇਹ ਪੰਜ ਚਾਰ ਘਰੇ ਸਾਨੂੰ ਬਾਹਰ ਹੀ ਨਹੀਂ ਆਣ ਦਿੰਦੇ ਹੈਗੇ। ਸਾਲ ਹੋ ਗਿਆ, ਵੀਹ ਘਰੇ ਇੱਕ ਪਾਸੇ, ਚਾਰ ਘਰ ਸਾਨੂੰ ਨਹੀਂ ਕੁਛ ਕਰਨ ਦਿੰਦੇ ਹੈਗੇ। ਇਹ। ਇਹਨਾਂ ਦਾ ਮਸਲਾ ਹੱਲ ਕਰੋ।
ਆਪਾਂ ਨਾ ਜੀ
ਇੱਕ ਪਾਣੀ ਆਉਣਾ ਚਾਹੀਦਾ, ਇੱਕ ਸੜਕ ਬਣਨੀ ਚਾਹੀਦੀ ਹੈ ਵੀਰ ਜੀ। ਠੀਕ ਹੈ।
ਕੀ ਸਮੱਸਿਆ ਹੈ?
ਸਮੱਸਿਆ ਜੀ ਸਾਨੂੰ ਪਾਣੀ, ਸੜਕ ਨਹੀਂ ਬਣ ਰਹੀ ਹੈਗੀ ਪੱਕੀ, ਪੱਕੀ ਸੜਕ ਬਣਾ ਕੇ ਦਿਓ। ਇੱਕ ਸਾਨੂੰ ਸਮੱਸਿਆ ਹੈਗੀ ਪਾਣੀ ਦਿਓ। ਸਾਡੇ
ਕੀ ਨਾਮ ਹੈ ਤੁਹਾਡਾ ਜੀ? ਬਰਸਾਤ ਹੋਈ ਜੀ, ਕੀ ਸਮੱਸਿਆ ਆਈ ਤੁਹਾਨੂੰ?
ਬਰਸਾਤ ਹੋਈ ਜੀ, ਪਾਣੀ ਖੜ ਜਾਂਦਾ, ਚਿੱਕੜ ਹੋ ਜਾਂਦਾ, ਪੈਰ ਸਲਿੱਪ ਮਾਰ ਗਿਆ, ਮੇਰਾ ਮੋਢਾ ਦੁਖਦਾ, ਉੱਠਣਾ ਬਾਂਹ ਨਹੀਂ ਉੱਠਦੀ ਹੈਗੀ। ਤੇ ਬਾਕੀ ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ ਹੈ ਜੀ। ਕੀ ਕਰੀਏ ਹੁਣ? ਸਾਡੀ ਸੜਕ ਬਣੇ, ਪਾਣੀ ਆਵੇ। ਤੇ ਜਿੱਦੇ ਬਰਸਾਤ ਹੁੰਦੀ ਹੈ, ਸਾਡਾ ਆਹੀ ਹੱਲ ਹੁੰਦਾ, ਕਿਸੇ ਪਾਸੇ ਪਾਣੀ ਨਹੀਂ ਲੰਘ ਰਿਹਾ।
ਇੱਕ ਮਿੰਟ ਰੁਕੋ, ਰੁਕੋ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੀਤਾ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਬਰਸਾਤ ਨਾਲ ਕੀ ਕੀ ਸਮੱਸਿਆ ਆ ਰਹੀ ਹੈ?
ਬਰਸਾਤ ਨਾਲ ਇਹ ਸਮੱਸਿਆ ਇਹ ਦੇਖੋ, ਦੋ ਦਿਨ ਹੋ ਗਏ ਮੀਂਹ ਪੈਂਦੇ ਨੂੰ। ਮੇਰੀ ਬੇਟੀ ਨੂੰ ਮੈਂ ਸਕੂਲ ਲਗਾਇਆ, ਪਰ ਮੈਂ ਹੁਣ ਇਸ ਕਰ ਆਹ ਹਾਲਾਤ ਕਰਕੇ ਸਕੂਲ ਨਹੀਂ ਛੱਡ ਕੇ ਆ ਪਾ ਰਹੀ। ਮੈਂ ਆਪਣੀ ਬੇਟੀ ਸਕੂਲੋਂ ਮਤਲਬ ਭੇਜ ਨਹੀਂ ਰਹੀ। ਕਿੰਨੇ ਦਿਨ ਹੋ ਗਏ ਵੀ ਮੈਂ ਇਸੀ ਸਮੱਸਿਆ ਕਰਕੇ ਆਪਣੀ ਬੇਟੀ ਨਹੀਂ ਭੇਜ ਰਹੀ ਸਕੂਲ ਵੀ ਲੈ।
ਸਰ, ਆਹ ਦੇਖੋ, ਅੱਜ ਸਵੇਰੇ ਹੀ ਮੈਂ ਡਿੱਗ ਗਿਆ ਜੀ ਇੱਥੇ। ਮੈਂ ਪਾਣੀ ਕੱਢ ਰਿਹਾ ਸੀ, ਬਲਕਿ ਵੀ ਜਿਹੜਾ ਗਲੀ 'ਚ ਪਾਣੀ ਖੜਾ ਵੀ ਉਹਨੂੰ ਸੀਵਰੇਜ ਕੱਢਦੀ ਹੈ, ਕਹੀ ਲੈ ਕੇ ਕੱਢ ਰਿਹਾ ਸੀ, ਮੇਰਾ ਪੈਰ ਸਲਿੱਪ ਹੋ ਗਿਆ, ਮੈਂ ਇੱਥੇ ਡਿੱਗ ਪਿਆ ਜੀ। ਮੇਰੀ ਪਹਿਲਾਂ ਵੀ ਲੱਤ ਟੁੱਟੀ ਹੋਈ ਹੈ ਜੀ, ਮੈਂ ਬਚ ਗਿਆ, ਮਤਲਬ ਹਜੇ ਸੱਟ ਨਹੀਂ ਵੱਜੀ ਮੇਰੇ ਅੱਜ। ਪਰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੇ ਜਦੋਂ ਮੀਂਹ ਪੈ ਜਾਂਦਾ, ਮਤਲਬ ਟੱਪਿਆ ਨਹੀਂ ਜਾਂਦਾ ਹੈਗਾ। ਅੱਜ ਸਾਡੀ ਭਾਬੀ ਆ, ਸਕੂ- ਸਕੂਲ ਜਾਂਦੇ ਨੇ, ਉਹ ਪੈਦਲ ਗਏ ਨੇ ਜੀ। ਵੈਸੇ ਸਕੂਟੀ ਤੇ ਜਾਂਦੇ ਨੇ, ਅੱਜ ਉਹ ਪੈਦਲ ਗਏ ਨੇ ਬੱਚਿਆਂ ਨੂੰ ਲੈ ਕੇ। ਕੋਈ ਵੀ ਮਤਲਬ ਜਾ ਨਹੀਂ ਸਕਦਾ। ਮੈਂ ਬੱਚੇ ਨੂੰ ਬਾਹਰ ਕਲੋਨੀ ਦੇ ਬਾਹਰ ਛੱਡ ਕੇ ਗੇਟ ਤੇ ਆਇਆ ਜੀ ਬੱਚਿਆਂ ਵਾਸਤੇ। ਮਤਲਬ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਜੀ ਸਾਨੂੰ ਬਰਸਾਤ ਆਉਣ ਤੋਂ ਬਾਅਦ ਜੀ।
ਦੇਖੋ, ਕੀ ਨਾਮ ਹੈ ਤੁਹਾਡਾ?
ਮੇਰਾ ਭਗਵਾਨ ਦਾ ਸ਼ਰਮਾ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਹੈ ਜੀ ਸਮੱਸਿਆ, ਇੱਕ ਸਾਲ ਹੋ ਗਿਆ, ਮਤਲਬ ਸੀਵਰੇਜ ਪਾਇਆ ਸੀ, ਉਸ ਤੋਂ ਬਾਅਦ ਸੜਕ ਸਾਰੀ ਖਰਾਬ ਹੋ ਗਈ ਤੇ ਉਹ ਬਾਰ-ਬਾਰ ਜਾ ਰਹੇ ਨੇ ਕਮੇਟੀ ਦੇ ਵਿੱਚ ਤੇ ਉਹ ਕਹਿੰਦੇ ਬਣਾਵਾਂਗੇ ਬਣਾਵਾਂਗੇ, ਪਰ ਬਣ ਨਹੀਂ ਰਹੀ। ਬਸ ਬਹੁਤ ਸਮੱਸਿਆ ਆ ਰਹੀ ਹੈ ਲੰਘਣਾ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਾਸ ਸ਼ਰਮਾ ਹੈ ਜੀ।
ਇਹ ਹਰ ਵਾਰ ਬਰਸਾਤ ਹੁੰਦੀ ਹੈ, ਤੁਹਾਨੂੰ ਕੀ ਸਮੱਸਿਆ ਆਉਂਦੀ ਹੈ?
ਸਰ, ਸਮੱਸਿਆ ਤੁਹਾਡੇ ਸਾਹਮਣੇ ਹੈ ਜੀ, ਇੱਥੋਂ ਲੰਘ ਨਹੀਂ ਸਕਦਾ ਕੋਈ ਬੰਦਾ। ਬਜ਼ੁਰਗ ਨੇ ਜੀ, ਕੋਈ ਗਿਰ ਜੇ, ਕੋਈ ਸਿਆਣਾ। ਆਹ ਮੁੰਡਾ ਹੁਣੀ ਗਿਰ ਕੇ ਹਟਿਆ ਜੀ, ਇਹਦੇ ਲੱਤ ਪਹਿਲਾਂ ਇਹਦਾ ਆਪਰੇਸ਼ਨ ਹੋਇਆ ਹੋਇਆ, ਬਾਂਹ ਇਹਦੀ ਟੁੱਟੀ ਹੋਈ ਹੈ ਜਿਸ ਸਾਈਡ ਤੋਂ ਡਿੱਗਿਆ ਇਹ। ਸਰ, ਬੱਚੇ ਨੇ, ਬੱਚੇ ਨਹੀਂ ਲੰਘ ਸਕਦੇ ਇੱਥੇ, ਲੇਡੀਜ਼ ਨੇ, ਬ- ਬਜ਼ੁਰਗ ਨੇ ਸਾਡੇ। ਸਰ, ਸਮੱਸਿਆ ਜਿਨ- ਜਦੋਂ ਵੀ ਬਾਰਿਸ਼ ਆਉਂਦੀ ਹੈ, ਇੱਥੋਂ ਸਾਡਾ ਲ- ਲੰਘਣਾ ਦੁੱਭਰ ਹੋ ਜਾਂਦਾ ਜੀ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਰਿਕੁਐਸਟ ਕਰ ਚੁੱਕੇ ਹਾਂ ਸਰ ਵੀ ਇੱਥੇ ਸੜਕ ਦਾ ਸਾਡਾ ਕੁਝ ਵੀ ਬੰਦੋਬਸਤ ਕੀਤਾ ਜਾਵੇ। ਅਸੀਂ ਬਹੁਤ ਜ਼ਿਆਦਾ ਤੰਗ ਹੈ ਇਸ ਚੀਜ਼ ਤੋਂ।
ਸਾਲ ਭਰ ਹੋ ਗਿਆ।